ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਹਾਜ਼ਰ ਹੈਗੇ ਹਾਂ ਤੁਹਾਡੇ ਅੱਗੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ ਵਿਚਾਰ ਜਿਹੜੀ ਆਪਾਂ ਨੇ ਬਚਨ ਕੀਤੇ ਸੀ ਆਪ ਜੀ ਨਾਲ, ਉਸ ਲਈ ਆਪਾਂ ਤਿਆਰ ਹਾਂ ਜੀ। ਸੋ ਧਿਆਨ ਦੇਣਾ ਸਾਰੇ ਪਿਆਰੇ ਪਿਆਰੇ ਬੱਚਿਓ, ਆਪਾਂ ਮੂਲ ਮੰਤਰ ਤੋਂ ਲੈ ਕੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਜਿਹੜੀ ਹੈ ਉਸ ਦੀ ਵਿਚਾਰ, ਉਸ ਦਾ ਬੋਧ ਆਪਾਂ ਸਾਂਝਾ ਕਰਾਂਗੇ ਜੀ। ਹਾਂਜੀ, ਸ਼ੁਰੂ ਕਰਦੇ ਹਾਂ ਜੀ। ਇੱਕ ਓੰਕਾਰ, ਅਕਾਲ ਪੁਰਖ ਪਰਮਾਤਮਾ ਇੱਕ ਹੈ। ਸਤਨਾਮ, ਉਹਦਾ ਨਾਮ ਸੱਚਾ ਹੈ। ਕਰਤਾ ਪੁਰਖ, ਸਾਰੀ ਸ੍ਰਿਸ਼ਟੀ ਨੂੰ ਉਹ ਆਪ ਕਰ ਰਿਹਾ ਹੈ, ਬਣਾ ਰਿਹਾ ਹੈ। ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ, ਨਿਡਰ ਹੈ। ਨਿਰਵੈਰ, ਉਹਦਾ ਕਿਸੇ ਨਾਲ ਵੈਰ ਨਹੀਂ, ਉਹਦਾ ਕੋਈ ਦੁਸ਼ਮਣ ਨਹੀਂ। ਅਕਾਲ ਮੂਰਤ, ਉਹ ਸਮੇਂ ਦੇ ਏੜ ਗੇੜ ਵਿੱਚ ਨਹੀਂ ਆਉਂਦਾ, ਸਮੇਂ ਦਾ ਉਸ ਤੇ ਕੋਈ ਪ੍ਰਭਾਵ ਨਹੀਂ। ਅਜੂਨੀ, ਉਹ ਜੂਨੀਆਂ ਵਿੱਚ ਨਹੀਂ ਭਾਉਂਦਾ। ਸੈਭੰ, ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ। ਗੁਰ ਪ੍ਰਸਾਦ, ਇਹੋ ਜਿਹਾ ਪ੍ਰਮਾਤਮਾ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਜਪ, ਜਪ ਬਾਣੀ ਦਾ ਨਾਮ ਹੈ ਜੀ। ਆਦ ਸੱਚ, ਉਹ ਮੁੱਢ ਤੋਂ ਜਦੋਂ ਕੁਝ ਵੀ ਨਹੀਂ ਸੀ ਸ੍ਰਿਸ਼ਟੀ ਤੇ, ਅਰਬਤ ਨਰਬਤ ਧੰਧੂਕਾਰਾ ਸੀ, ਉਦੋਂ ਤੋਂ ਉਹ ਮੌਜੂਦ ਹੈ, ਉਹ ਸੱਚ ਹੈ। ਜੁਗਾਦ ਸੱਚ, ਜੁਗਾ ਜੁਗਾਂਤਰਾਂ ਤੋਂ ਜਿਹੜੇ ਅਸੀਂ ਜੁਗ ਬੋਲਦੇ ਹਾਂ, ਉਦੋਂ ਵੀ ਉਹ ਮੌਜੂਦ ਸੀ ਤੇ ਸੱਚ ਹੈ। ਹੈ ਵੀ ਸੱਚ, ਉਹ ਅੱਜ ਵੀ ਸੱਚ ਹੈ। ਨਾਨਕ ਹੋਸੀ ਵੀ ਸੱਚ। ਤੇ ਉਹ ਅੱਗੇ ਵੀ ਚਾਹੇ ਸ੍ਰਿਸ਼ਟੀ ਰਹੇ ਨਾ ਰਹੇ, ਉਹ ਹਮੇਸ਼ਾ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਹੈ, ਉਹ ਸੱਚ ਰਹੇਗਾ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ, ਲੱਖ ਸੁਚਮਤਾ ਰੱਖਣ ਨਾਲ ਵੀ ਅਸੀਂ ਸਚਿਆਰੇ ਨਹੀਂ ਹੋ ਸਕਦੇ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾਂ ਲਿਵ ਧਾਰ। ਮੌਨ ਬ੍ਰਤ ਧਾਰਨ ਨਾਲ ਵੀ, ਚੁੱਪ ਰਹਿਣ ਨਾਲ ਵੀ ਅਸੀਂ ਕਦੇ ਵੀ ਚੁੱਪ ਨਹੀਂ ਹੋ ਸਕਦੇ, ਚਾਹੇ ਅਸੀਂ ਕਿਤਨੀ ਹੀ ਲਿਵ ਧਾਰ ਕੇ ਬੈਠੇ ਰਹੀਏ, ਮੌਨ ਬ੍ਰਤ ਕਿਉਂ ਨਾ ਧਾਰ ਲਈਏ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ। ਅਸੀਂ ਕਿਤਨੇ ਹੀ ਪੁਰੀਆਂ ਜਿੰਨੀਆਂ ਵੀ ਨੇ ਉਹਨਾਂ ਸਾਰਿਆਂ ਦਾ ਭਾਰ ਇਕੱਠਾ ਬੰਨ੍ਹ ਲਈਏ, ਪੰਡਾਂ ਬੰਨ੍ਹ ਲਈਏ ਉਹਦੀਆਂ, ਤੇ ਖਾਣ ਦਾ ਬੰਦੋਬਸਤ ਕਰ ਲਈਏ, ਤਾਂ ਵੀ ਸਾਡੀ ਭੁੱਖ, ਸਾਡੀ ਤ੍ਰਿਸ਼ਨਾ ਜਿਹੜੀ ਹੈ ਉਹ ਨਹੀਂ ਹਟ ਸਕਦੀ, ਨਹੀਂ ਮਿਟ ਸਕਦੀ। ਸਹਸ ਸਿਆਣਪਾਂ ਲੱਖ ਹੋਹਿ ਤਾਂ ਇੱਕ ਨਾ ਚੱਲੈ ਨਾਲ। ਸਾਡੀਆਂ ਲੱਖ ਚਤੁਰਾਈਆਂ, ਸਿਆਣਪਾਂ, ਕਿੰਨੀਆਂ ਵੀ ਅਸੀਂ ਸਿਆਣੇ ਹੋ ਜਾਈਏ, ਪਰ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਅੱਗੇ ਸਾਡੀ ਇੱਕ ਵੀ ਨਹੀਂ ਚੱਲ ਸਕਦੀ।
ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਤਾਂ ਫੇਰ ਅਸੀਂ ਕਿੱਦਾਂ ਸਚਿਆਰੇ ਸੁੱਚੇ ਹੋ ਸਕਦੇ ਹਾਂ, ਸਾਡੇ ਕੂੜ ਦੀ ਕੰਧ ਜਿਸ ਨਾਲ ਟੁੱਟ ਜਾਵੇ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਉਸ ਦੀ ਰਜ਼ਾ 'ਚ ਚੱਲਣਾ, ਉਹਦੇ ਹੁਕਮ ਨੂੰ ਮੰਨ ਕੇ ਚੱਲਣਾ, ਤਾਂ ਹੀ ਉਹ ਸੱਚੇ ਪਾਤਸ਼ਾਹ ਸਾਡੇ ਨਾਲ ਸਦਾ ਰਹਿਣਗੇ ਤੇ ਸਦਾ ਰਹਿੰਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪ ਜੀ ਨੂੰ ਜਪਜੀ ਸਾਹਿਬ ਦੀ ਪਹਿਲੀ ਜਿਹੜੀ ਪੌੜੀ ਹੈ ਉਸ ਦੀ ਉੱਪਰੋਂ ਉੱਪਰੋਂ ਜਿਹੜੀ ਵਿਸਤਾਰ ਹੈ ਆਪ ਜੀ ਨੂੰ ਦੱਸੀ ਗਈ ਹੈ। ਇਸ ਦੇ ਅੰਦਰ ਹੋਰ ਗੁੱਝੀਆਂ ਡੂੰਘੀਆਂ ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੇ ਵਿਚਾਰ ਨੇ, ਜਿਹੜੇ ਅਸੀਂ ਫਿਰ ਕਦੇ ਵੀਡੀਓ ਬਣਾਵਾਂਗੇ ਉਦੋਂ ਆਪ ਜੀ ਨਾਲ ਸਾਂਝੀਆਂ ਕਰਾਂਗੇ। ਜਿਸ ਤਰ੍ਹਾਂ ਕਿ ਪਹਿਲਾਂ ਹੀ ਆਪ ਜੀ ਨੂੰ ਦੱਸਿਆ ਗਿਆ ਸੀਗਾ, ਇਹ ਸਿਰਫ ਮਾਸੂਮ ਬੱਚਿਆਂ ਲਈ ਜਿਹੜੇ ਪੰਜ ਸਾਲ ਦੇ, ਦਸ ਸਾਲ ਦੇ, ਚੌਦਾਂ ਸਾਲ ਦੇ, ਅਠਾਰਾਂ ਸਾਲ ਦੇ, ਵੀਹ ਸਾਲ ਦੇ ਨੇ, ਇਹ ਉਹਨਾਂ ਵਾਸਤੇ ਅਸੀਂ ਤਿਆਰੀ ਕੀਤੀ ਹੈ। ਸੋ ਮਹਾਰਾਜ ਕਿਰਪਾ ਕਰਨ, ਅਸੀਂ ਇਸੇ ਤਰੀਕੇ ਕਰਦੇ ਰਹੀਏ। ਆਪ ਜੀ ਦੇ ਕਮੈਂਟ ਜਿਹੜੇ ਨੇ ਉਹ ਸਾਨੂੰ ਹੋਰ ਬਲ ਬਖਸ਼ ਰਹੇ ਨੇ। ਸੋ ਆਪ ਜੀ ਕਮੈਂਟ ਕਰਦੇ ਰਹੋ, ਸਾਨੂੰ ਜੋ ਹੈ ਹੋਰ ਸੇਧ ਮਿਲਦੀ ਰਹੇਗੀ। ਆਪ ਜੀ ਨੂੰ ਜਿਵੇਂ ਵੀ ਲੱਗੇ, ਕੋਈ ਚੀਜ਼ ਚੰਗੀ ਲੱਗੇ ਤਾਂ ਸਾਨੂੰ ਜ਼ਰੂਰ ਦੱਸੋ। ਜੇ ਕੋਈ ਚੀਜ਼ ਤੁਹਾਨੂੰ ਐਵੇਂ ਦੀ ਲੱਗੇ ਕਿ ਅਸੀਂ ਉਹਦੇ ਵਿੱਚ ਹੋਰ ਸੁਧਾਰ ਕਰਕੇ ਚੰਗਾ ਕਰ ਸਕਦੇ ਹਾਂ, ਤੇ ਸਾਡੇ ਨਾਲ ਕਮੈਂਟ ਬਾਕਸ ਵਿੱਚ ਜਾ ਕੇ ਸਾਂਝੀ ਜ਼ਰੂਰ ਕਰੋ। ਇੱਕ ਬੇਨਤੀ ਇਹ ਵੀ ਪ੍ਰਵਾਨ ਕਰਿਓ, ਜ਼ਿਆਦਾ ਤੋਂ ਜ਼ਿਆਦਾ ਇਹਨੂੰ ਸ਼ੇਅਰ ਕਰੋ, ਜੋ ਕਿ ਘਰ ਬੈਠੇ ਬੈਠੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹਨਾਂ ਨੂੰ ਜਪਜੀ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ, ਜਿਹੜੀ ਉਹਦੀ ਸਾਰ ਹੈ, ਪਤਾ ਲੱਗ ਸਕੇ। ਬਾਣੀ ਜਿਹੜੀ ਹੈਗੀ ਹੈ, ਪੜ੍ਹਨ ਨਾਲ ਜਿੱਥੇ ਸਾਨੂੰ ਲਾਭ ਹੁੰਦਾ ਹੈ, ਉੱਥੇ ਉਸ ਤੋਂ ਵੀ ਜ਼ਿਆਦਾ ਲਾਭ ਸਾਨੂੰ ਜਦੋਂ ਅਸੀਂ ਉਸ ਦੇ ਅਰਥ ਸਮਝ ਕੇ ਉਸ ਨੂੰ ਜਦੋਂ ਪੜ੍ਹਦੇ ਹਾਂ, ਸੋ ਉਹਦੇ ਨਾਲ ਸਾਨੂੰ ਜਿੰਨਾ ਲਾਭ ਹੁੰਦਾ ਹੈ ਉਹ ਬਹੁਤ ਗਹਿਰਾ ਤੇ ਡੂੰਘਾ ਸਾਨੂੰ ਲਾਭ ਹੁੰਦਾ ਹੈ। ਮਹਾਰਾਜ ਦੇ ਚਰਨਾਂ ਦੇ ਵਿੱਚ ਉਹਦੀ ਹਾਜ਼ਰੀ ਜ਼ਿਆਦਾ ਡੂੰਘੀ ਲੱਗਦੀ ਹੈ ਜੀ। ਸੋ ਇਸ ਕਰਕੇ ਬੱਚਿਓ, ਆਪ ਜੀ ਅਰਦਾਸ ਕਰਿਓ ਗੁਰੂ ਸਾਹਿਬ ਅੱਗੇ, ਅਸੀਂ ਫੇਰ ਹਾਜ਼ਰ ਹੋਵਾਂਗੇ। ਅਗਲੀ ਪੌੜੀ ਜਿਹੜੀ ਹੈ, ਦੂਸਰੀ ਪੌੜੀ ਜਪਜੀ ਸਾਹਿਬ ਜੀ ਦੀ, ਆਪ ਜੀ ਦੇ ਨਾਲ ਸਨਮੁਖ ਹੋਵਾਂਗੇ ਉਦੋਂ। ਆਪ ਜੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਸਾਨੂੰ ਆਪਣੇ ਵਿਚਾਰ ਦਿਓ ਤੇ ਲਾਈਕ ਵੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।